ਮਾਨਯੋਗ ਡਾਕਟਰ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਸਾਹਿਬ ਫਰੀਦਕੋਟ ਵੱਲੋਂ ਜੋ ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅੱਜ ਇੱਥੇ ਚੈਕਿੰਗ ਕੀਤੀ ਗਈ ਹੈ। ਸਾਡੇ ਨਾਲ ਪੁਲਿਸ ਟੀਮਾਂ ਦੇ ਨਾਲ ਨਾਲ ਸਾਡੇ ਡਰੱਗ ਇੰਸਪੈਕਟਰ ਹੈਗੇ ਆ। ਦੋਨੋਂ ਹੀ ਡਰੱਗ ਇੰਸਪੈਕਟਰ ਆਯੁਰਵੇਦਾ ਦੇ ਵੀ ਹੈ ਤੇ ਦੂਜੇ ਡਰੱਗਸ ਦੇ ਵੀ ਹੈਗੇ ਆ। ਸੋ ਇਹਨਾਂ ਦੇ ਟੀਮ ਦੇ ਨਾਲ ਇਸ ਦੁਕਾਨ ਨੂੰ ਚੈੱਕ ਕੀਤਾ ਗਿਆ। ਜੋ ਸਾਡੇ ਪੁਲਿਸ ਪਾਸ ਇਤਲਾਹ ਸੀ ਕਿ ਇੱਥੇ ਬੱਚਿਆਂ ਨੂੰ ਟੌਫੀਆਂ ਦਿੱਤੀਆਂ ਜਾਂਦੀਆਂ, ਉਹ 'ਚ ਕੋਈ ਕੰਟੈਂਟਸ ਇਦਾਂ ਦੇ ਹੈਗੇ ਆ ਜਿਹੜੇ ਨਸ਼ੇ ਨਾਲ ਰਿਲੇਟਡ ਆ, ਜਿਹਦੇ ਸੰਬੰਧ ਦੇ ਵਿੱਚ ਉਹ ਜਿਹੜੀਆਂ ਟੌਫੀਆਂ ਉਹਨਾਂ ਨੂੰ ਸੀਜ਼ ਕਰਕੇ ਸੈਂਪਲਿੰਗ ਲਈ ਆਯੁਰਵੇਦਾ ਮੈਡਮ ਡਾਕਟਰ ਗੁਪਤਾ ਮੇਰੇ ਨਾਲ ਹੀ ਹੈ, ਇਹਨਾਂ ਵੱਲੋਂ ਡਿਸਟ੍ਰਿਕਟ ਲੈਬ ਪਟਿਆਲਾ ਦੇ ਵਿੱਚ ਭੇਜੀਆਂ ਜਾ ਰਹੀਆਂ।
ਤੇ ਟੌਫੀਆਂ ਕੀ ਨਾਂ ਇਹਨਾਂ ਦਾ ਜੀ?
ਇਹ ਭੋਲਾ ਟੌਫੀ ਹੈ ਕੋਈ, ਉਹਦੇ ਕੰਟੈਂਟਸ ਜਿਹੜੇ ਆ ਉਹ ਇਤਰਾਜ਼ਯੋਗ ਆ। ਉਹਦੇ ਤਹਿਤ ਹੀ ਕਾਫੀ ਇਹਨਾਂ ਨੇ ਗੋਲੀਆਂ ਦੀ ਸੈਂਪਲਿੰਗ ਕੀਤੀ ਹੈ। ਉਹ ਸੈਂਪਲ ਆਉਣ ਤੋਂ ਬਾਅਦ ਜੋ ਸਾਡੀ ਲੀਗਲ ਪ੍ਰੋਸੀਡਿੰਗ ਹੋਏਗੀ ਉਸ
ਕਿੰਨੀ ਕਿੰਨੀ ਕੁ ਮਾਤਰਾ ਕਿੰਨੀ ਕੁ ਮਾਤਰਾ ਵਿੱਚ ਮਿਲੀਆਂ ਸਰ ਇਹ ਟੌਫੀਆਂ?
ਟੌਫੀਆਂ ਕਾਫੀ ਜਿਹੜਾ ਇਹਨਾਂ ਨੇ ਸੈਂਪਲਿੰਗ ਕਰ ਲਈ ਹੈ, ਤੋਂ ਲਗਭਗ 13-14 ਟੌਫੀਆਂ ਹਨ। ਸੋ ਉਹ ਕਿਉਂਕਿ ਇਹ ਤਾਂ ਕਰਕੇ ਇਹਨੂੰ ਸੰਜੀਦਾ ਤਰੀਕੇ ਨਾਲ ਲਿਆ ਜਾ ਰਿਹਾ ਕਿਉਂਕਿ ਬੱਚਿਆਂ ਨੂੰ ਟੌਫੀਆਂ ਦਿੱਤੀਆਂ, ਕੈਂਡੀਜ਼ ਦੇ ਰੂਪ ਦੇ ਵਿੱਚ ਦਿੱਤੀਆਂ ਜਾ ਰਹੀਆਂ। ਤੋ ਅਗਰ ਇਹਦੇ ਵਿੱਚ ਕੋਈ ਇੱਦਾਂ ਦੇ ਕੰਟੈਂਟਸ ਆਉਂਦੇ ਆ, ਸਾਨੂੰ ਲੈਬ ਦੇ ਵਿੱਚ ਐਸਟੈਬਲਿਸ਼ ਹੁੰਦੇ ਆ, ਤਾਂ we will go for proceeding, ਅਸੀਂ ਲੀਗਲ ਪ੍ਰੋਸੀਡਿੰਗ ਕਰਾਂਗੇ।
ਸ਼ੱਕ ਕਿਵੇਂ ਪਿਆ ਜੀ ਇਹ ਚੀਜ਼ ਵੀ ਇਹ ਚੀਜ਼?
ਇਹ ਕੋਈ ਸਾਡੇ ਕੋਲ ਸਾਡੇ ਪੁਲਿਸ ਦੇ ਕੋਲ ਇਤਲਾਹ ਸੀਗੀ, ਜਿਹਦੇ ਤਹਿਤ ਇਹਨਾਂ ਨੂੰ ਕਾਲ ਕੀਤਾ ਗਿਆ ਔਰ ਉਹ ਟੌਫੀਆਂ ਨੂੰ ਅਸੀਂ ਇਹਨਾਂ ਦੇ ਮਾਧਿਅਮ ਨਾਲ ਸੀਜ਼ ਕਰਕੇ ਲੈਬ ਨੂੰ ਭੇਜ ਦਿੱਤਾ।
ਕੀ ਲੱਗਦਾ ਨਹੀਂ ਵੀ ਇਹ ਬਗਲ ਮੇ ਛੋਰਾ ਸ਼ਹਿਰ ਮੇ ਢੰਡੋਰਾ, ਵੀ ਸੀਆਈਏ ਸਟਾਫ ਦੇ ਕੋਲੇ ਇਹ ਚੀਜ਼ਾਂ ਚੱਲੀ ਜਾਂਦੀਆਂ, ਗੌਰ ਅੱਜ ਹੁੰਦੀ ਹੈ? ਪੂਰੇ ਜ਼ਿਲ੍ਹੇ ਦਾ ਸੀਆਈਏ ਸਟਾਫ ਇਹ ਕਹਿ ਰਿਹਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਆਪਦੇ ਕੋਲੇ ਪਤਾ ਹੀ ਨਹੀਂ ਲੱਗਿਆ ਉਹਨਾਂ ਨੂੰ।
ਨਹੀਂ, ਇਹ ਤੁਹਾਡੀ ਆਪ ਦਾ ਵਿਊ ਹੈ ਜੋ ਤੁਸੀਂ ਕਹਿ ਰਹੇ ਹੋ। ਜਦੋਂ ਪੁਲਿਸ ਕੋਲ ਇਤਲਾਹ ਆਈ ਹੈ ਕਿ ਬੇਬੀਜ਼ ਦੀਆਂ ਕੈਂਡੀਜ਼ ਹੈਗੀਆਂ, ਉਹਦੇ ਕੰਟੈਂਟਸ ਹੈਗੇ ਆ, ਜੇ ਉਹਦੇ 'ਚ ਕੁਛ ਇੱਦਾਂ ਦਾ ਮਿਲਿਆ ਤੇ ਡੈਫੀਨੇਟਲੀ ਉਹ ਕਾਰਵਾਈ ਕਰਾਂਗੇ।
ਇਹਦੇ ਵਿੱਚ ਭੰਗ ਮੇਨ ਰੂਪ ਚ ਪਾਈ ਗਈ ਹੈ, ਜਿਹੜੀ ਵਿਜਿਆ ਦੇ ਨਾਮ ਤੇ ਹੈ। ਉਸ ਨੂੰ ਭੰਗ ਨੂੰ ਲਿਆ ਜਾ ਰਿਹਾ ਨਸ਼ੇ ਦੇ ਵਿੱਚ, ਉਸੇ ਨੂੰ ਮੇਨ ਅਸੀਂ ਕੰਟੈਂਟ ਮੰਨਿਆ।
ਜੀ।
ਹੁਣ ਅਸੀਂ ਡੀਟੀਐਲ ਪਟਿਆਲਾ ਲੈਬ ਚ ਭੇਜਾਂਗੇ ਇਸ ਨੂੰ, ਉੱਥੇ ਚੈੱਕ ਹੋ ਕੇ ਆਏਗਾ ਕਿੰਨੀ ਮਾਤਰਾ ਦੇ ਵਿੱਚ ਇਹ 'ਚ ਭੰਗ ਪਾਈ ਗਈ ਹੈ। ਉਸ ਤੋਂ ਬਾਅਦ ਅਗਲੀ ਕਾਰਵਾਈ।
ਭੰਗ ਬੱਚਿਆਂ ਦੀ ਸਿਹਤ ਲਈ ਕਿੰਨੀ ਖਤਰਨਾਕ ਹੁੰਦੀ ਹੈ?
ਭੰਗ ਤਾਂ ਖਤਰਨਾਕ ਹੁੰਦੀ ਹੈ, ਵੱਡਿਆਂ ਲਈ ਵੀ ਖਤਰਨਾਕ ਹੈ।
ਠੀਕ ਹੈ।
ਬੱਚਿਆਂ ਲਈ ਤਾਂ ਹੈ ਹੀ ਖਤਰਨਾਕ।
ਠੀਕ ਹੈ।
ਤੇ ਕਿੰਨੀ ਕੁ ਮਾਤਰਾ ਵਿੱਚ ਇੱਥੇ ਮੈਡਮ ਮਿਲੀ ਹੈ ਜੀ?
ਇਹਦੇ 400 ਮਿਲੀਗ੍ਰਾਮ ਲਿਖਿਆ ਗਿਆ। ਹੁਣ ਉਸ ਤੋਂ ਬਾਅਦ ਜਦੋਂ ਡੀਟੀਐਲ ਦੀ ਪਟਿਆਲਾ ਲੈਬ 'ਚ ਪਤਾ ਲੱਗੂਗਾ ਕਿੰਨੇ ਮਿਲੀਗ੍ਰਾਮ ਐਕਚੁਅਲ 'ਚ ਪਾਈ ਗਈ। 5 ਗ੍ਰਾਮ ਦੀ ਟੇਬਲੇਟ।
ਕਿੰਨੀ ਟੌਫੀ ਫੜੀ?
ਇਹ 13 ਜਾਂ 14 ਟੋਫੀਆਂ ਫੜੀਆਂ ਗਈਆਂ ਟੋਟਲ। ਹਾਂਜੀ।
ਦੁਕਾਨ ਨੂੰ ਸੀਲ ਤਾਂ ਨਹੀਂ ਕੀਤਾ ਜਾਏਗਾ?
ਨਹੀਂ, ਉਹ ਕੁਛ ਨਹੀਂ ਕੀਤਾ ਹਜੇ। ਜਿੰਦੇ ਤੱਕ ਸਾਡੇ ਕੋਲ ਕੋਈ ਫਾਈਨਲ ਰਿਪੋਰਟ ਨਹੀਂ ਆਉਂਦੀ, ਅਸੀਂ ਕੋਈ ਐਕਸ਼ਨ ਨਹੀਂ ਲੈ ਸਕਦੇ। ਹਾਂਜੀ।
ਜੀ, ਤੇ ਫਾਈਨਲ ਰਿਪੋਰਟ ਵੈਸੇ ਕਦੋਂ ਤੱਕ ਆ ਜਾਂਦੀ ਹੈ ਜੀ?
ਬਸ ਅਸੀਂ ਅੱਜ ਹੁਣ ਭੇਜ ਦਾਂਗੇ ਪਟਿਆਲਾ ਡੀਟੀਐਲ ਲੈਬ ਨੂੰ।
ਜੀ।
ਤੇ ਉਸ ਤੋਂ ਬਾਅਦ ਉਹ ਇਹਦੀ ਟੈਸਟ ਰਿਪੋਰਟ ਸਾਡੇ ਡਾਇਰੈਕਟੋਰੇਟ 'ਚ ਭੇਜਣਗੇ, ਕਿਉਂਕਿ ਸਾਡੀ ਪੰਜਾਬ ਦੀ ਡਰੱਗ ਅਥਾਰਟੀ ਉਹੀ ਹੈ।
ਠੀਕ ਹੈ।
ਉਸ ਤੋਂ ਬਾਅਦ ਸਾਡੇ ਕੋਲ ਰਿਪੋਰਟ ਆਏਗੀ, ਫਿਰ ਅਸੀਂ ਸਰ ਨੂੰ ਭੇਜ ਦਾਂਗੇ ਐਸਐਸ।
ਜੀ।